ਮੰਗਲਵਾਰ ਨੂੰ ਯਾਨੀ ਕਿ ਕੱਲ੍ਹ ਨੂੰ nifty ਦੇ ਵਿੱਚ ਤਿੰਨ ਤਗੜੇ ਟ੍ਰੇਡ ਬਣ ਸਕਦੇ ਆ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਸੋਮਵਾਰ ਦੀ, ਸੋਮਵਾਰ ਬਾਰੇ ਦੇਖੋ ਆਪਾਂ ਸ਼ੁੱਕਰਵਾਰ ਨੂੰ ਸ਼ਾਮ ਨੂੰ ਵੀਡੀਓ ਪਾਈ ਸੀ ਤੇ ਉਸ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਕਿ ਪੰਜੀ ਨੌ ਸੌ ਚੌਂਤੀ ਜੇ ਇਸ ਤੋਂ ਉੱਤੇ ਓਪਨ ਹੁੰਦੀ ਆ ਸਪੋਰਟ ਬਣ ਸਕਦਾ ਹੈ ਤੇ ਛੱਬੀ ਇੱਕ ਸੌ ਇਹ ਰੈਜ਼ਿਸਟੈਂਸ ਬਣ ਸਕਦਾ ਹੈ। ਹੁਣ ਦੇਖੋ ਮਾਰਕੀਟ ਓਪਨ ਹੁੰਦੀ ਆ ਪੰਜੀ ਨੌ ਸੌ ਚੌਂਤੀ ਤੋਂ ਉੱਤੇ, ਪਰ ਓਪਨ ਹੋ ਕੇ ਜਿਹੜਾ ਪਹਿਲਾ ਕੈਂਡਲ ਆ ਉਹ ਪੰਜੀ ਨੌ ਸੌ ਚੌਂਤੀ ਨੂੰ ਬ੍ਰੇਕ ਕਰ ਦਿੰਦਾ, ਥੱਲੇ ਆਉਂਦਾ ਹੈ, ਥੱਲੇ ਲੋ ਮਾਰ ਕੇ ਫਿਰ ਉੱਤੇ ਜਾ ਕੇ ਕਲੋਜ਼ ਕਰਦਾ ਹੈ। ਸੋ ਇਸ ਕਰਕੇ ਪੰਜੀ ਨੌ ਸੌ ਚੌਂਤੀ ਵਾਲਾ ਜਿਹੜਾ ਸਪੋਰਟ ਸੀ ਉਹ ਇੱਥੇ ਨਹੀਂ ਬਣਿਆ। ਸੋ ਜਿਹੜਾ ਦੇਖੋ ਪਹਿਲੇ ਕੈਂਡਲ ਦਾ ਲੋ ਸੀ ਉਹ ਬਣ ਗਿਆ ਸੀ ਇੱਥੇ ਸਪੋਰਟ। ਸੋ ਜਿਹੜੇ ਦੇਖੋ ਪਲਾਨ ਆਪਾਂ ਦੱਸੇ ਸੀ ਉਸ ਵੀਡੀਓ ਦੇ ਵਿੱਚ, ਸ਼ੁੱਕਰਵਾਰ ਵਾਲੀ ਵੀਡੀਓ ਦੇ ਵਿੱਚ ਸੋਮਵਾਰ ਬਾਰੇ, ਸੋ ਉਹਦੇ ਅਕੋਰਡਿੰਗ ਤਾਂ ਕੋਈ ਪਲਾਨ ਟ੍ਰੇਡ ਨਹੀਂ ਬਣਿਆ, ਪਰ ਮੈਂ ਇਹਦੇ ਵਿੱਚ ਇੱਕ ਟ੍ਰੇਡ ਕੀਤਾ ਸੀ ਪੰਜ ਮਿੰਟ ਦੇ ਟਾਈਮ ਫਰੇਮ ਤੇ। ਆ ਜਿਹੜਾ ਪਹਿਲਾ ਕੈਂਡਲ ਸੀ ਮੈਂ ਇੱਥੋਂ ਦੇਖਣ ਡਿਆ ਸੀ ਕਿ ਜਿਹੜੀ ਇਹਦੀ ਕਲੋਜ਼ਿੰਗ ਆ ਉਹ ਇੰਪੋਰਟੈਂਟ ਆ। ਜੇ ਇਹਦੀ ਕਲੋਜ਼ਿੰਗ ਥੱਲੇ ਹੁੰਦੀ ਆ ਸੋ ਫਿਰ ਥੱਲੇ ਆ ਸਕਦੀ ਆ, ਜੇ ਕਲੋਜ਼ਿੰਗ ਉੱਤੇ ਹੁੰਦੀ ਫਿਰ ਉੱਤੇ ਹੀ ਜਾਊਗੀ, ਕਿਉਂਕਿ ਪਿਛਲੇ ਦਿਨ ਦਾ ਟ੍ਰੈਂਡ ਅਪ ਆ, ਪਹਿਲਾ ਮੂਵ ਜਿਹੜਾ ਆਉਣਾ ਅਪਸਾਈਡ ਦਾ ਹੀ ਆਉਣਾ। ਸੋ ਇਸ ਕਰਕੇ ਜਦੋਂ ਆਹ ਕੈਂਡਲ ਬਣਿਆ, ਹਾਲਾਂਕਿ ਬਹੁਤ ਵੱਡਾ ਕੈਂਡਲ ਸੀ, ਪਰ ਮੈਨੂੰ ਪਤਾ ਸੀ ਕਿ ਉੱਤੇ ਵਾਲੀ ਸਾਈਡ ਨੂੰ ਇਹਦੇ ਵਿੱਚ ਆਪਾਂ ਨੂੰ ਜਿੱਡਾ ਵੱਡਾ ਕੈਂਡਲ ਇਹਦੇ ਮੁਕਾਬਲੇ ਡਬਲ ਮੂਵ ਜਿਹੜਾ ਉਹ ਤਾਂ ਪੱਕਾ ਮਿਲ ਹੀ ਜਾਣਾ। ਸੋ ਵੱਡਾ ਕੈਂਡਲ ਸੀ, ਜਦੋਂ ਇਹਦਾ ਹਾਈ ਬ੍ਰੇਕ ਹੋਇਆ ਆਪਾਂ ਐਂਟਰੀ ਕੀਤੀ, ਇਹਦੇ ਲੋ 'ਤੇ ਆਪਾਂ ਸਟਾਪ ਲੋਸ ਲਾਇਆ ਸੀ ਤੇ ਉਸ ਤੋਂ ਬਾਅਦ ਆ ਆਪਾਂ ਨੂੰ ਇਹਦੇ ਵਿੱਚ ਇੱਕ ਪੁਆਇੰਟ ਦੋ ਦਾ ਯਾਨੀ ਕਿ ਸਟਾਪ ਲੋਸ ਦੇ ਮੁਕਾਬਲੇ ਡਬਲ ਪ੍ਰੋਫਿਟ ਜਦੋਂ ਮਿਲ ਗਿਆ, ਫਿਰ ਉਸ ਤੋਂ ਬਾਅਦ ਆਪਾਂ ਐਗਜ਼ਿਟ ਕਰਤਾ। ਤੇ ਇਸ ਟ੍ਰੇਡ ਦੇ ਵਿੱਚ ਆਪਾਂ ਨੂੰ ਬਹੁਤ ਟਾਈਮ ਲੱਗਾ ਸੀ। ਇਹ ਜਿਹੜੀ ਟ੍ਰੇਡ ਆਪਾਂ ਨੌ ਵੱਜ ਕੇ ਵੀਹ ਮਿੰਟ 'ਤੇ ਕੀਤੀ ਸੀ ਤੇ ਇਹ ਟ੍ਰੇਡ ਕਰੀਬ ਦੋ ਵੱਜ ਕੇ ਦਸ ਮਿੰਟ ਦੇ ਆਸ-ਪਾਸ ਐਗਜ਼ਿਟ ਕੀਤਾ ਸੀ, ਮਤਲਬ ਕਿ ਤੁਸੀਂ ਲਾ ਲਓ ਲਗਭਗ ਪੰਜ ਘੰਟੇ ਲੱਗ ਗਏ। ਤੇ ਇਹਦਾ ਰੀਜ਼ਨ ਇਹ ਸੀ ਇਹਦਾ ਰੀਜ਼ਨ ਇਹ ਸੀ ਕਿ ਆ ਜਿਹੜਾ ਦੇਖੋ ਤੇ ਛੱਬੀ ਹਜ਼ਾਰ ਦਾ ਸਾਈਕੋਲੋਜੀਕਲ ਲੈਵਲ ਦਾ ਰੈਜ਼ਿਸਟੈਂਸ ਸੀ, ਸੋ ਇਸ ਕਰਕੇ ਉੱਦਾਂ ਦਾ ਮੂਵ ਨਹੀਂ ਆਉਣ ਡਿਆ ਸੀ ਇਹਦੇ ਵਿੱਚ। ਤੇ ਦੂਜੀ ਗੱਲ ਇਹ ਸੀ ਕਿ ਉਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਸ਼ੁੱਕਰਵਾਰ ਨੂੰ ਬਹੁਤ ਤਕੜਾ ਮੂਵ ਆਇਆ ਸੀ ਦੋ ਕੈਂਡਲਾਂ ਦੇ ਵਿਚਕਾਰ, ਦੋ ਕੈਂਡਲਾਂ ਦੇ ਨਾਲ ਨਾਲ, ਸੋ ਇਹਦੀ ਪ੍ਰੋਫਿਟ ਬੁਕਿੰਗ ਨਹੀਂ ਹੋਈ ਸੀ। ਸੋ ਇਸ ਕਰਕੇ ਫਰੈਸ਼ ਐਂਟਰੀਆਂ ਨਹੀਂ ਹੋਈਆਂ ਤੇ ਸਾਈਕੋਲੋਜੀਕਲ ਲੈਵਲ ਨਾ ਹੋਣ ਕਰਕੇ ਸੋ ਮਾਰਕੀਟ ਗਈ, ਹੌਲੀ ਹੌਲੀ ਗਈ, ਪਰ ਫਿਰ ਵੀ ਵਧੀਆ ਪ੍ਰੋਫਿਟ ਹੋ ਗਿਆ। ਤੇ ਹੁਣ ਜੇ ਆਪਾਂ ਗੱਲ ਕਰੀਏ ਮੰਗਲਵਾਰ ਦੀ ਕਿ ਮੰਗਲਵਾਰ ਨੂੰ ਆਪਣੇ ਕੀ ਕੀ ਪਲਾਨਸ ਰਹਿ ਸਕਦੇ ਆ। ਸੋ ਮੰਗਲਵਾਰ ਨੂੰ ਦੇਖੋ ਸਭ ਤੋਂ ਪਹਿਲੀ ਚੀਜ਼ ਕਿ ਉੱਤੇ ਵਾਸਤੇ ਜੇ ਆਪਾਂ ਨੂੰ ਇੱਕ ਵਧੀਆ ਮੂਵ ਚਾਹੀਦਾ, ਸੋ ਉਹਦੇ ਵਾਸਤੇ ਆਪਾਂ ਨੂੰ ਥੋੜ੍ਹੀ ਜਿਹੀ ਪ੍ਰੋਫਿਟ ਬੁਕਿੰਗ ਚਾਹੀਦੀ ਹੈ ਕਿ ਥੱਲੇ ਆਏ ਮਾਰਕੀਟ।
ਤੇ ਉੱਤੋਂ ਥੱਲੇ ਵਾਸਤੇ ਵੀ ਮੂਵ ਦੇਖਣ ਨੂੰ ਆਪਾਂ ਨੂੰ ਮਿਲ ਸਕਦਾ ਹੈ। ਸੋ Expiry ਵਾਲੇ ਦਿਨ, ਯਾਨੀ ਕਿ ਕੱਲ੍ਹ ਨੂੰ Expiry ਹੈ, ਸੋ Expiry ਵਾਲੇ ਦਿਨ nifty ਦੇ ਵਿੱਚ ਆਪਾਂ ਨੂੰ ਵਧੀਆ ਮੂਵ ਦੇਖਣ ਨੂੰ ਮਿਲ ਸਕਦੇ ਆ ਦੋਨਾਂ ਸਾਈਡਾਂ ਦੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪਲਾਨ ਨੰਬਰ ਵਨ ਦੀ, ਜਿਹੜਾ ਕਿ ਦੇਖੋ ਮਾਰਨਿੰਗ ਦੇ ਵਿੱਚ ਬਣ ਸਕਦਾ ਹੈ। ਹੁਣ ਦੇਖੋ, ਪਹਿਲੀ ਵਾਰ nifty ਇੱਥੋਂ ਉੱਤੇ ਗਈ ਸੀ, ਦੂਜੀ ਵਾਰ ਇੱਥੋਂ ਉੱਤੇ ਗਈ ਆ ਅੱਜ। ਹੁਣ ਇਹ ਪਹਿਲੇ ਲੋ ਤੇ ਦੂਜੇ ਲੋ ਨੂੰ ਕਨੈਕਟ ਕਰਕੇ ਜੇ ਆਪਾਂ ਇੱਕ ਟ੍ਰੈਂਡ ਲਾਈਨ ਬਣਾਈਏ, ਸੋ ਆਹ ਟ੍ਰੈਂਡ ਲਾਈਨ ਬਣਦੀ ਹੈ। ਇਹ ਜਿਹੜੀ ਟ੍ਰੈਂਡ ਲਾਈਨ ਹੈ, ਇਹ ਸਪੋਰਟ ਆ। ਹੁਣ ਜੇ ਮਾਰਕੀਟ ਇਹਦੇ ਕੋਲ ਆਉਂਦੀ ਆ ਤੇ ਇਸ ਟ੍ਰੈਂਡ ਲਾਈਨ ਨੂੰ ਬ੍ਰੇਕ ਨਾ ਕਰੇ, ਇਸ ਤੋਂ ਉੱਤੇ ਰਹਿ ਕੇ, ਖਾਸ ਕਰ ਦੇਖੋ ਆ ਜਿਹੜਾ ਨਾ, ਇੱਕ ਮਿੰਟ, ਆ ਜਿਹੜਾ ਕੈਂਡਲ ਆ ਹੈਮਰ ਬਣਿਆ ਸੀ ਜਿਹੜਾ ਸਾਢੇ ਗਿਆਰਾਂ ਵਜੇ ਵਾਲਾ, ਇਹਦਾ ਜਿਹੜਾ ਲੋ ਆ ਇਹ ਬ੍ਰੇਕ ਨਾ ਕਰੇ, ਠੀਕ ਹੈ। ਸੋ ਉੱਤੇ ਰਹਿ ਕੇ, ਇੱਥੇ ਰਹਿ ਕੇ ਕੋਈ ਪੰਦਰਾਂ ਮਿੰਟ ਦਾ ਹੈਮਰ ਬਣਾਵੇ ਜਾਂ ਫਿਰ ਕੋਈ ਪੰਜ ਮਿੰਟ ਦੇ ਟਾਈਮ ਫਰੇਮ ਤੇ ਡਬਲਿਊ ਪੈਟਰਨ ਬਣਾਵੇ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ, ਫਾਸਟ ਮੂਵ ਦੇਖਣ ਨੂੰ ਮਿਲ ਸਕਦਾ। ਇਹ ਆਪਣਾ ਹੋ ਗਿਆ ਪਹਿਲਾ ਪਲਾਨ, ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਦੇਖੋ ਇਹ ਆ ਕਿ ਉੱਤੇ ਦੇਖੋ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਆ ਵੈਸੇ ਤਾਂ ਛੱਬੀ ਇੱਕ ਸੌ ਦਾ, ਛੱਬੀ ਇੱਕ ਸੌ ਦਾ, ਪਰ ਜੇ ਆਪਾਂ ਇੱਥੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਜਾਂਦੇ ਹਾਂ ਤੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਜਾ ਕੇ ਆਪਾਂ ਦੇਖਦੇ ਹਾਂ, ਪਿਛਲੀ ਵਾਰ ਦੇਖੋ ਦੋ ਵਾਰ ਇੱਥੋਂ nifty ਡਿੱਗੀ ਹੈ, ਇੱਕ ਆ ਤੇ ਇੱਕ ਆ। ਹੁਣ ਇਹਦੇ ਵਿੱਚ ਜੇ ਆਪਾਂ ਦੇਖੋ ਪਹਿਲੇ ਹਾਈ ਤੇ ਦੂਜੇ ਹਾਈ ਨੂੰ ਕਨੈਕਟ ਕਰਕੇ ਇੱਕ ਟ੍ਰੈਂਡ ਲਾਈਨ ਬਣਾਉਣੇ ਆ, ਸੋ ਉਹਦੇ ਹਿਸਾਬ ਦੇ ਨਾਲ ਆਹ ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਬਣ ਰਿਹਾ ਹੈ ਆਹ ਜਿਹੜਾ, ਸੋ ਇਹ ਤੁਸੀਂ ਲਾ ਲਓ ਛੱਬੀ ਜ਼ੀਰੋ ਸੱਤਰ ਦੇ ਆਸ-ਪਾਸ ਬਣ ਰਿਹਾ। ਸੋ ਇਸ ਰੈਜ਼ਿਸਟੈਂਸ ਦੇ ਲਾਗੇ ਆ ਕੇ ਜਾਂ ਫਿਰ ਛੱਬੀ ਇੱਕ ਸੌ ਦੇ ਲਾਗੇ ਆ ਕੇ ਜੇ ਮਲਟੀ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਬਣਦੇ ਆ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਆਪਾਂ ਨੂੰ ਮਿਲ ਸਕਦਾ ਹੈ। ਇਹ ਆਪਣਾ ਹੋ ਗਿਆ ਦੂਜਾ ਪਲਾਨ। ਤੀਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਤੀਜਾ ਪਲਾਨ ਆਪਣਾ ਉੱਤੇ ਵਾਸਤੇ, ਉੱਤੇ ਵਾਸਤੇ ਦੇਖੋ ਆ ਜਿਹੜਾ ਲੈਵਲ ਆ ਪੰਜੀ ਅੱਠ ਸੌ ਤਰੇਹਠ, ਇਹ ਬਹੁਤ ਇੰਪੋਰਟੈਂਟ ਲੈਵਲ ਆ। ਕਿਉਂ? ਕਿਉਂਕਿ ਦੇਖੋ ਜਦੋਂ nifty ਉੱਤੇ ਜਾਣ ਡਈ ਸੀ, ਸੋ ਇੱਥੋਂ ਇੱਕ ਰਾਂ ਇਹਨੇ ਰੈਜ਼ਿਸਟੈਂਸ ਲੈ ਕੇ nifty ਥੱਲੇ ਆਈ ਹੈ, ਫਿਰ ਜਦੋਂ ਉੱਤੇ ਚਲ ਗਈ ਆ, ਸੋ ਫਿਰ ਦੇਖੋ ਇੱਥੋਂ ਇੱਕ ਵਾਰ ਸਪੋਰਟ ਲਿਆ ਤੇ ਫਿਰ ਉੱਤੇ ਜਾਣ ਤੋਂ ਬਾਅਦ ਆ ਦੁਬਾਰਾ ਜਦੋਂ ਥੱਲੇ ਆਈ ਆ ਤੇ ਫਿਰ ਜੇ ਤੁਸੀਂ ਦੇਖੋਗੇ ਇੱਥੋਂ ਇੱਕ ਵਾਰ ਫਿਰ ਇਹਨੇ ਸਪੋਰਟ ਲਿਆ ਤੇ ਫਿਰ ਜਦੋਂ ਦੇਖੋ ਉੱਤੇ ਚਲ ਗਈ ਆ ਤੇ ਇਹਦੇ ਕੋਲ ਆ ਕੇ ਕਲੋਜ਼ ਹੋਈ ਸੀ, ਤੇ ਅਗਲੇ ਦਿਨ ਜਦੋਂ nifty ਥੱਲੇ ਸੀ ਇੱਥੋਂ ਰੈਜ਼ਿਸਟੈਂਸ ਲੈ ਕੇ ਇੱਕ ਵਾਰ ਤੇ ਦੋ ਵਾਰ ਥੱਲੇ ਗਈ ਸੀ। ਸੋ ਇਸ ਕਰਕੇ ਜਿਹੜਾ ਲੈਵਲ ਹੈ ਇਹਨੂੰ ਬਹੁਤ ਵਾਰ ਟੱਚ ਕੀਤਾ ਮਾਰਕੀਟ ਨੇ ਤੇ ਬਹੁਤ ਇੰਪੋਰਟੈਂਟ ਲੈਵਲ ਹੈ। ਸੋ ਇਹਦੇ ਕੋਲ ਆ ਕੇ ਜੇ ਦੇਖੋ ਪੰਦਰਾਂ ਮਿੰਟ ਦਾ ਕੋਈ ਹੈਮਰ ਜਾਂ ਫਿਰ ਆਪਣਾ ਪੰਜ ਮਿੰਟ ਦਾ ਕੋਈ ਡਬਲਿਊ ਪੈਟਰਨ ਬਣਦਾ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਉੱਤੇ ਵਾਲੀ ਸਾਈਡ ਨੂੰ, ਸੋ ਫਿਰ ਆਪਾਂ ਨੂੰ ਉੱਤੇ ਵਾਲੀ ਸਾਈਡ ਨੂੰ ਇੱਕ ਬਹੁਤ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ ਹੈ ਤੇ ਇਹ ਆਪਣਾ ਹੋਊਗਾ ਤੀਜਾ ਪਲਾਨ। ਸੋ ਇਹ ਤਿੰਨ ਪਲਾਨ ਨੇ ਆਪਣੇ ਮੰਗਲਵਾਰ ਵਾਸਤੇ, ਯਾਨੀ ਕਿ nifty ਦੀ Expiry ਵਾਸਤੇ ਮੰਗਲਵਾਰ ਵਾਸਤੇ ਇਹ ਤਿੰਨ ਪਲਾਨ ਨੇ। ਤੇ ਓਪਨਿੰਗ ਦੀ ਆਪਾਂ ਗੱਲ ਕਰਦੇ ਹਾਂ, ਓਪਨਿੰਗ ਕੀ ਹੋ ਸਕਦੀ ਜੇ? ਦੇਖੋ, ਜਿਹੜਾ ਲਾਸਟ ਕੈਂਡਲ ਬਣਾਇਆ nifty ਨੇ, ਇਹ ਬਣਾਇਆ ਨੇ ਸ਼ੂਟਿੰਗ ਸਟਾਰ। ਪੰਦਰਾਂ ਮਿੰਟ ਟਾਈਮ ਫਰੇਮ ਤੇ ਵੀ ਸ਼ੂਟਿੰਗ ਸਟਾਰ ਆ, ਤੀਹ ਮਿੰਟ ਟਾਈਮ ਫਰੇਮ ਤੇ ਵੀ ਸ਼ੂਟਿੰਗ ਸਟਾਰ ਹੈ ਤੇ ਆਵਰਲੀ ਟਾਈਮ ਫਰੇਮ ਤੇ ਵੀ ਸ਼ੂਟਿੰਗ ਸਟਾਰ ਆ। ਸੋ ਜਿਹੜੀ ਓਪਨਿੰਗ ਹੈ, ਛੋਟਾ ਮੋਟਾ ਗੈਪ ਡਾਊਨ ਹੋ ਸਕਦੀ ਹੈ ਤੇ ਜਾਂ ਫਿਰ ਫਲੈਟ ਓਪਨਿੰਗ ਹੋ ਸਕਦੀ ਹੈ। ਗੈਪ ਅਪ ਓਪਨਿੰਗ ਹੋਣ ਦੀ ਸੰਭਾਵਨਾ ਹਾਲੀ ਤਾਂ ਘੱਟ ਆ। ਬਾਕੀ ਸਵੇਰੇ ਆਪਾਂ ਨੂੰ ਸਾਢੇ ਛੇ ਵਜੇ ਕਲੀਅਰ ਪਤਾ ਲੱਗ ਜਾਊਗਾ, ਜਦੋਂ ਦੇਖੋ ਗਿਫਟ nifty ਓਪਨ ਹੋਊਗੀ, ਉਹ ਗੈਪ ਅਪ ਹੁੰਦੀ ਹੈ ਜਾਂ ਫਿਰ ਗੈਪ ਡਾਊਨ ਹੁੰਦੀ ਆ, ਕਿੰਨੇ ਪੁਆਇੰਟ ਗੈਪ ਅਪ ਹੁੰਦੀ ਹੈ, ਕਿੰਨੇ ਪੁਆਇੰਟ ਗੈਪ ਡਾਊਨ ਹੁੰਦੀ ਹੈ, ਉਹ ਤੋਂ ਆਪਾਂ ਨੂੰ ਪਤਾ ਲੱਗ ਜਾਊਗਾ। ਜਿਵੇਂ ਦੇਖੋ, ਅੱਜ ਆਪਾਂ ਨੂੰ ਪੱਚੀ ਨੌ ਸੌ ਚੌਂਤੀ ਦਾ ਪਤਾ ਲੱਗ ਗਿਆ ਸੀ ਕਿ ਪੱਚੀ ਨੌ ਸੌ ਚੌਂਤੀ ਤੋਂ ਉੱਤੇ nifty ਗੈਪ ਅਪ ਓਪਨ ਹੋਊਗੀ, ਕਿਉਂਕਿ ਗਿਫਟ nifty ਦੇ ਵਿੱਚ ਉਨਤਾਲੀ ਪੁਆਇੰਟ ਦਾ ਗੈਪ ਅਪ ਸੀ। ਸੋ ਉਹ ਜਿਹੜੀ ਚੀਜ਼ ਹੈ, ਉਹ ਤਾਂ ਚਲੋ ਆਪਾਂ ਨੂੰ ਉੱਥੋਂ ਪਤਾ ਲੱਗ ਜੂਗੀ ਤੇ ਉਹਦੇ ਅਕੋਰਡਿੰਗ ਦੇਖੋ ਜੇ ਆਪਾਂ ਨੂੰ ਪਲਾਨ ਚੇਂਜ ਕਰਨੇ ਪੈਣਗੇ। ਸਭ ਤੋਂ ਪਹਿਲੀ ਚੀਜ਼ ਆਪਾਂ ਨਾ ਤੁਹਾਨੂੰ ਆਪਣਾ ਏਰੀਆ ਜਿਹੜਾ ਉਹ ਦੱਸ ਦਈਏ। ਸੋ ਆਪਣਾ ਦੇਖੋ ਜਿਹੜਾ ਏਰੀਆ ਹੈ, ਜ਼ੋਨ ਆ, ਪੱਚੀ ਅੱਠ ਸੌ ਤਰੇਹਠ ਤੋਂ ਲੈ ਕੇ ਤੇ ਆ ਜਿਹੜੀ ਟ੍ਰੈਂਡ ਲਾਈਨ ਹੈ ਉੱਤੇ, ਇਹ ਤੁਸੀਂ ਲਾ ਲਓ ਛੱਬੀ ਜ਼ੀਰੋ ਸੱਤਰ ਆ, ਛੱਬੀ ਜ਼ੀਰੋ ਸੱਤਰ ਤੇ ਪੱਚੀ ਅੱਠ ਸੌ ਤਰੇਹਠ। ਸੋ ਇਹ ਆਪਣਾ ਜ਼ੋਨ ਆ। ਸੋ ਜਿਹੜੇ ਪਲਾਨ ਦੇਖੋ ਆਪਾਂ ਤੁਹਾਨੂੰ ਤਿੰਨ ਦੱਸੇ ਆ, ਜੇ ਤਾਂ ਦੇਖੋ nifty ਇਸੇ ਜ਼ੋਨ ਦੇ ਵਿੱਚ ਵਿੱਚ ਓਪਨ ਹੁੰਦੀ ਆ, ਚਾਹੇ ਥੋੜ੍ਹਾ ਜਿਹਾ ਉੱਤੇ ਹੋਏ, ਚਾਹੇ ਥੋੜ੍ਹਾ ਜਿਹਾ ਥੱਲੇ ਹੋਏ, ਤੇ ਫਿਰ ਦੇਖੋ ਆਪਣੇ ਇਹੀ ਪਲਾਨ ਰਹਿਣਗੇ। ਜੇ ਦੇਖੋ ਇਸ ਜ਼ੋਨ ਤੋਂ ਉੱਤੇ ਓਪਨ ਹੋ ਜਾਂਦੀ ਹੈ ਜਾਂ ਫਿਰ ਇਸ ਜ਼ੋਨ ਤੋਂ ਥੱਲੇ ਓਪਨ ਹੋ ਜਾਂਦੀ ਹੈ, ਫਿਰ ਪਲਾਨ ਆਪਾਂ ਨੂੰ ਚੇਂਜ ਕਰਨੇ ਪੈਣਗੇ। ਤੇ ਫਿਰ ਜਿਹੜੇ ਦੇਖੋ ਪਲਾਨ ਆਪਾਂ ਨੂੰ ਚੇਂਜ ਕਰਨੇ ਪੈਣਗੇ, ਉਹ ਪਲਾਨ ਤੁਹਾਨੂੰ ਆਪਾਂ WhatsApp channel ਤੇ ਤੇ Instagram channel ਤੇ ਅਪਡੇਟ ਕਰਕੇ ਦਵਾਂਗੇ ਮਾਰਕੀਟ ਦੇ ਡਿਊਰਿੰਗ ਪ੍ਰਾਈਸ ਐਕਸ਼ਨ ਵੇਖ ਕੇ। ਸੋ ਇਸ ਕਰਕੇ ਤੁਸੀਂ WhatsApp channel ਤੇ Instagram channel ਦੋਨਾਂ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਸੋ ਤੁਸੀਂ ਜੁਆਇਨ ਕਰ ਸਕਦੇ ਹੋ। ਜੇ WhatsApp channel join ਕਰਨ ਦੇ ਵਿੱਚ ਪ੍ਰੋਬਲਮ ਆਉਣ ਡਈ ਹੈ, Instagram channel join ਕਰ ਸਕਦੇ ਹੋ, ਦੋਨਾਂ ਤੇ ਸੇਮ ਹੀ ਚੀਜ਼ ਤੁਹਾਨੂੰ ਮਿਲਦੀ ਹੈ। ਤੇ ਇਹ ਸੀ ਆਪਣਾ ਦੇਖੋ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ।